ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਘਰਾਚੋਂ ਪਿੰਡ ਤੋਂ ਵੀਡੀਓ ਬਣਾ ਰਹੇ ਹਾਂ, ਬਾਈ ਸੰਦੀਪ ਕੋਲ ਪਹੁੰਚਿਆ ਤੇ ਅੱਜ ਤਰੀਕ ਹੈਗੀ ਆ 19 ਪਹਿਲਾ ਮਹੀਨਾ 2026। ਦੋ ਝੋਟੀਆਂ ਦਿਖਾਵਾਂਗੇ, ਸੂਣ ਵਾਲੀਆਂ ਝੋਟੀਆਂ ਨੇ, ਲੈ ਟੌਪ ਦੀਆਂ ਝੋਟੀਆਂ ਨੇ। ਲੈ ਦਿਖਾਉਣਾ ਸੱਜਣੋ ਪਹਿਲੀ ਝੋਟੀ। ਹੋਰ ਵੀਰੇ ਸੰਦੀਪ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਲੈ ਪਹਿਲੀ ਝੋਟੀ ਦਿਖਾ ਸੰਦੀਪ। ਲੈ ਇਹ ਭਲੂਣਾ ਕਹਿ ਦੂਜੇ ਸੂਏ ਵੀਰੇ?
ਪਹਿਲਾ ਸੂਆ ਇਹਦਾ ਜੀ।
ਪਹਿਲਾ ਸੂਆ। ਲੈ ਦੇਖ ਸਕਦੇ ਹੋ, ਫੇਸ ਕੁਆਲਿਟੀ ਦਿਖਾ ਦੇ ਜੇ ਜੀ।
ਦੰਦੋਂ ਇਹ ਚੌਗੀ ਆ ਜੀ ਇਹ।
ਦੰਦੋਂ ਚੌਗੀ ਆ। ਲੈ ਮਾਰ ਦਿਓ ਲੇਵੇ ਤੇ ਕੈਮਰਾ ਕਰਮ ਵਾਲੀ ਦੇ। ਲੈ ਕੱਲਾ ਕੱਲਾ ਥਣ ਲੱਗਿਆ ਹੋਇਆ ਸੱਜਣੋ, ਥਣ ਹਵਾਨੇ ਦੀ ਸਾਫ ਆ, ਪਿੱਠ ਪੁੜੇ ਦੀ ਚੰਗੀ। ਤੇ ਇਹਦੇ ਕਿੰਨੇ ਕੁ ਦਿਨ ਰਹਿ ਗਏ ਸੰਦੀਪ ਬਾਈ?
ਬਾਈ ਦਿਨ ਤੇ ਚਾਰ ਰਹਿੰਦੇ ਨੇ।
ਦਿਨ ਚਾਰ ਰਹਿੰਦੇ ਨੇ।
4 ਦਿਨ ਤਾਂ ਪੱਕੇ ਲੈ ਲੂ ਵਾਲੇ ਰਹਿੰਦੇ ਵੀ ਨੇ।
ਅੱਛਾ, ਬਾਕੀ ਉੱਪਰ ਵੀ ਲੈ ਲੂਗੀ ਦਿਨ।
ਹਾਂ, ਮੇਰੇ ਹਿਸਾਬ ਜਿਵੇਂ ਨਾ ਆ ਕੇ ਕੱਖ ਕੰਡੇ ਨੂੰ ਲੱਗੀ ਆ, ਚਾਰੂ ਬਹੁਤ ਵਧੀਆ, ਆ ਕੇ ਕੋਈ ਓਪਰਾ ਨਹੀਂ ਮੰਨਿਆ ਆਪਣੇ ਕੋਲ ਇਹਨੇ।
ਠੀਕ ਆ, ਠੀਕ ਆ। ਓਪਰਾ ਨਹੀਂ ਮੰਨਿਆ।
ਹਾਂ, ਇਹ ਕੱਲ ਆਈ ਤੀ ਵੀਰ।
ਕੱਲ ਆਈ ਤੀ।
ਹਾਂ, ਇਹਦੇ ਆਪਾਂ ਦੰਦ ਪੱਟ ਕੇ ਦਿਖਾ ਦੇ, ਦੰਦੋਂ ਚੌਗੀ ਆ, ਪਿਓਰ ਭਲੂਣ ਇਹ ਜਿਵੇਂ।
ਠੀਕ ਆ ਜੀ। ਦੰਦੋਂ ਚੌਗੀ ਆ, ਭਲੂਣ ਝੋਟੀ ਨੇ ਸੂਣਾ।
ਹਾਂ, ਜਿਵੇਂ ਵਜਨ ਬੁਜਨਾ ਦੂਜਿਆਂ ਵਾਲਾ ਸਾਰਾ ਸ਼ਿੰਗਾਰ, ਸ਼ਿੰਗਾਰ ਵੀ ਦੂਜਿਆਂ ਵਾਲੇ ਇਹਦੇ।
ਹਾਂ, ਹੈਗਾ ਦੂਜੇ ਵਾਲਾ। ਹਾਂ, ਸੂਣਾ ਭਲੂਣ ਨੇ ਆ, ਚੌਗੀ ਆ ਮੂੰਹੋਂ।
ਸੂਣਾ ਭਲੂਣ ਚੌਗੀ ਆ ਮੂੰਹ, ਬੰਦਾ ਆ ਕੇ ਚੈੱਕ ਕਰ ਸਕਦਾ, ਜੇ ਨਾ ਚੌਗੀ ਆਪਾਂ ਉਹ ਕਹਿਣਾ ਵੀ ਕੋਈ ਮੱਝ ਡੰਡ ਲਾ ਸਕਦਾ ਆਪਣੇ ਚੌਗੀ ਨਾਲ ਕਰੀ।
ਹਾਂ ਜੀ, ਉਹ ਹਾਂ ਸਹੀ ਗੱਲ ਹੈ ਵੀਰੇ। ਆ ਦੰਦ ਬਾਈ ਕਹਿੰਦਾ ਚੈੱਕ ਕਰ ਸਕਦਾ, ਭਲੂਣ ਨੇ ਸੂਣਾ। ਤੇ ਇਹਦਾ ਰਿਕਾਰਡ ਤਾਂ ਆਪਾਂ ਨੂੰ ਹੁਣ ਪਤਾ ਨਹੀਂ, ਇਹ ਤਾਂ ਪ੍ਰਮਾਤਮਾ ਵੱਲੋਂ ਆ। ਚੱਲ ਚੰਗੀ ਚੰਗੀ ਮਹਿੰਦੀ ਆ।
ਪਰ ਵੀ ਚੰਗੇ ਘਰੋਂ ਲੈਤੀ ਆ ਵੀ 12 ਕਿਲੋ ਦੁੱਧ ਭਲੂਣ ਦੇ ਦੂ ਵੀਰੇ ਇਹ।
12 ਕਿਲੋ ਦੁੱਧ ਬਾਈ ਕਹਿੰਦਾ ਭਲੂਣ ਦੇ ਦੂਗੀ, ਹੈਗਾ ਵੀ ਆ ਲੇਵਾ ਵੀ ਵਧੀਆ ਦੇ ਦੂਗੀ, ਥਣ ਵੀ ਵਧੀਆ।
ਐਡੀਆਂ ਐਡੀਆਂ ਸਰੀਰ ਵਾਲੀਆਂ ਭਲੂਣਾਂ ਮਿਲਦੀਆਂ ਨਹੀਂ, ਕੱਟੀਆਂ ਜਿਹੀਆਂ ਮਿਲਦੀਆਂ ਭਲੂਣਾਂ, ਪਰ ਝੋਟੀਆਂ ਨਹੀਂ ਮਿਲਦੀਆਂ।
ਹਾਂ, ਝੋਟੀਆਂ ਨਹੀਂ ਮਿਲਦੀਆਂ, ਝੋਟੀਆਂ ਚ ਆਉਂਦੀਆਂ ਵੱਡੀਆਂ, ਸਹੀ ਗੱਲ ਆ।
ਇਹ ਝੋਟੀਆਂ ਚ ਆਉਂਦੀ ਹੈ ਵੱਡੀਆਂ ਚ।
ਕੱਦ ਕਾਠ ਵੀ ਵਧੀਆ, ਪਿੱਠ ਪੁੜਾ ਵੀ ਚੰਗਾ।
ਕੱਦ ਕੱਟ ਬਹੁਤ ਚੰਗਾ,
ਤੇ
ਆਪਾਂ ਕਹਿ ਸਕਦੇ ਹਾਂ ਵੀਰੇ ਇਹਦਾ 55 ਪਲੱਸ ਕੱਦ ਹੋਊਗਾ ਹੁਣ ਵੀ।
ਹਾਂ ਠੀਕ ਆ, ਹੋਊ ਬਾਈ ਹੈਗਾ।
ਆਪਾਂ ਮਿਣੀਆਂ ਹੋਈਆਂ ਅੱਜ ਮਈਆਂ, ਬੰਦੇ ਨੇ ਮਈਆਂ ਮੰਗਾਈਆਂ ਨੇ ਚਾਰ, ਫੀਤਾ ਲਾ ਕੇ ਮਿਣ ਕੇ ਦਿੱਤੀਆਂ ਬੰਦਿਆਂ ਨੂੰ।
ਅੱਛਾ ਜੀ, ਫੀਤਾ ਲਾ ਕੇ ਮਿਣ ਕੇ ਦਿੱਤੀਆਂ ਨੇ। ਠੀਕ ਆ ਜੀ ਵੀਰੇ, 55 ਪਲੱਸ ਕੱਦ ਹੋਊਗਾ।
ਇਹਦੇ 55 ਪਲੱਸ ਕੱਦ ਹੋਊਗਾ ਝੋਟੀ ਦਾ।
ਠੀਕ ਆ ਜੀ।
ਉਹ ਬੰਦਾ ਜੱਜਮੈਂਟ ਲਾ ਲਵੇ 55 ਇੰਚ ਕਿੰਨਾ ਹੁੰਦਾ, ਪਰ 55 ਇੰਚ ਦਾ ਕੱਦ ਮਿਣਿਆ ਅੱਜ ਆਪਾਂ।
ਹਾਂ ਜੀ ਹਾਂ, ਹਾਂ ਜੀ ਹਾਂ, ਜਿਹੜੇ ਬੰਦੇ ਨੂੰ ਪਤਾ ਉਹ ਤਾਂ ਜੱਜਮੈਂਟ ਲਾਏ ਲਊ ਵੀਰੇ।
ਬਾਹਰ
ਤੇ ਇਹਦਾ ਸੰਦੀਪ ਆਪਾਂ ਕੀ ਮੁੱਲ ਬਾੜੀ ਕਰਦੇ ਆ, ਕਿੰਨੇ ਦੀ ਵੇਚਣੀ ਆ ਵੀਰੇ?
ਮੁੱਲ ਤਾਂ ਵੀਰੇ ਹੱਕ ਦਾ 1.60 ਕਰਾ ਲਓ, 1.70 ਕਰਾ ਲਓ, ਮੂੰਹ ਡੇਢ ਕਰਦੇ ਆ, 1.45 ਦੀ ਦੇਣੀ ਆਪਾਂ ਨੇ।
ਠੀਕ ਆ ਜੀ ਵੀਰੇ, 1.45 ਦੀ ਬਾਈ ਕਹਿੰਦਾ ਦੇਣੀ ਆ। ਮੁੱਲ 1.60 ਕਰਾ ਲਓ ਤੇ 1.5 ਕਰਾ ਲਓ, 1.45 ਦੇ ਦਾਂਗੇ। ਇਹ ਚੋਂ ਮਾਣ ਤਾਣ ਵੀਰੇ ਹੋਊਗਾ?
ਮਾਨ ਤਾਨ ਵੀਰੇ ਪਹਿਲਾਂ 50 ਕਿਲੋਮੀਟਰ ਤੱਕ ਪਹੁੰਚਦੀ, 70 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਆਪਾਂ,
ਹਾਂ ਜੀ, 70 ਕਿਲੋਮੀਟਰ ਦੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ।
ਜਿਹੜਾ ਵੀ ਵੀਰ ਸੱਜਣਾ ਆਊਗਾ ਚੈੱਕ ਕਰਕੇ ਲਿਜਾਵੇ ਆਪਦੀ, ਤੇ ਥੱਲੋਂ ਐਨ ਚਾਰੇ ਥਣਾਂ ਚੋਂ ਚੇਪਾ ਕੱਢ ਕੇ ਚੈੱਕ ਕਰਕੇ ਲਿਜਾਵੇ।
ਹਾਂ ਤਸੱਲੀ। ਅਮਰੀਕਨ ਗੈਂ ਵਾਲਾ ਬਾਜ਼ਾਰ ਲਾ ਦੂ ਇਹ।
ਹਾਂ ਜੀ ਵੀਰੇ, ਠੀਕ ਆ ਜੀ ਵੀਰੇ।
ਜਿੱਦਣ ਗੱਡੀ ਪੀਕ ਲੈਵਲ ਤੇ ਆਊ ਕੱਟੀ, ਉਦੋਂ ਨੂੰ ਮੈਂ ਕਹਿਣਾ ਵੀ ਅਮਰੀਕਨ ਗੈਂ ਵਾਲਾ ਬਾਜ਼ਾਰ ਕਰ ਜੂ ਇਹ।
ਅਮਰੀਕਨ ਗਏ ਵਾਲਾ, ਹਾਂ ਹੈਗਾ ਲੇਵਾ, ਪਿੱਠ ਪੁੜੇ ਦੀ ਚੰਗੀ ਆ। ਅੱਛਾ, ਸਾਰੇ ਪਾਸਿਓਂ ਚੰਗੀ ਆ ਯਾਰ, ਚਾਰੇ ਪਾਸਿਓਂ।
ਕਹਿਣ ਦਾ ਅਗਲਾ ਹੀ ਨਸਲ ਪੰਜਾਬ, ਉਹ ਵੀ ਪਹਿਲੀ ਗੱਲ ਹੈ, ਹੈ ਵੀ ਪੰਜਾਬ ਦੀਆਂ ਨੇ ਇਹ, ਆਪਾਂ ਕੋਈ ਹਰਿਆਣੇ ਦੀਆਂ ਨਹੀਂ, ਝੂਠ ਨਹੀਂ ਬੋਲਣਾ ਆਪਾਂ ਨੇ।
ਪੰਜਾਬ ਦੀਆਂ, ਹਰਿਆਣੇ ਦੀ ਨਹੀਂ ਕਹਿੰਦੇ। ਹਾਂ ਬਾਈ ਜਿਵੇਂ ਕਹਿੰਦਾ ਬਾਈ ਸੱਚੇ ਕਹਿੰਦਾ, ਕੋਈ ਝੂਠ ਨਹੀਂ ਬੋਲਦਾ। ਵਿੱਚ ਕਹਿੰਦੇ ਹਰਿਆਣੇ ਦੀਆਂ ਝੋਟੀਆਂ ਨੇ, ਉਹ ਗੱਲ ਨਹੀਂ ਹੈਗੀ ਬਾਈ ਜਿਹੜੀ।
ਪਰ ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਹਰਿਆਣੇ ਚੋਂ ਨਹੀਂ ਆਈਆਂ, ਪਰ ਪੰਜਾਬ ਦੀਆਂ ਨੇ।
ਹਾਂ ਹਾਂ ਕਹਿ ਸਕਦਾ, ਹਾਂ ਝੂਠ ਬੋਲ ਕੇ ਵੇਚੀ ਜਾ ਜਿਵੇਂ ਮਰਜੀ।
ਕਹਿ ਦੋ ਝੂਠ ਬੋਲ, ਹਾਂ ਵੀ ਪੰਜਾਬ ਹਰਿਆਣੇ ਦੀਆਂ ਨਾ ਜੀ, ਪੰਜਾਬ ਦੀਆਂ ਨੇ।
ਹਾਂ ਹਰਿਆਣੇ ਪੰਜਾਬ ਦੀਆਂ ਨੇ। ਤੇ ਅਗਲੀ ਝੋਟੀ ਦੀ ਗੱਲ ਕਰੀਏ ਬਾਈ ਆਪਾਂ, ਇਹ ਕਿਹੜੇ ਸੂਏ ਸੂ ਸੰਦੀਪ ਬਾਈ?
ਬਾਈ ਇਹ ਤੀਜਾ ਸੂਆ ਸੂਗੀ,
ਇਹ ਤੀਜਾ ਸੂਆ ਸੂ, ਵੱਡੀ ਬੁੱਢੀ ਬਹੁਤ ਆ ਸੱਜਣੋ, ਦੇਖ ਸਕਦੇ ਹੋ। ਲੈ ਲੇਵੇ ਤੇ ਮਾਰ ਜੇ ਜੀ ਕੈਮਰਾ ਓਏ।
ਲੈ ਕਰਮ ਵਾਲੀ ਦਾ ਲੇਵਾ ਇਹਦਾ ਵੀ ਬਹੁਤ ਆ ਸੱਜਣੋ, ਦੇਖ ਸਕਦੇ ਹੋ। ਥਣ ਹਵਾਨੇ ਦੀ ਚੰਗੀ ਆ ਸੱਜਣੋ, ਤੇ ਵਜਨ ਬੁਜਨ ਬਹੁਤ ਆ ਮੱਝ ਚ। ਕਿਹੜੇ ਸੂਏ ਸੂ ਵੀਰੇ ਸੰਦੀਪ ਇਹ?
ਬਾਈ ਹੁਣ ਤੀਜਾ ਸੂਆ ਸੂਣਾ ਇਹਨੇ ਇਸ ਟਾਈਮ
ਤੀਜਾ ਸੂਆ ਸੂਣਾ ਇਹਨੇ। ਤੇ ਫੇਸ ਕੁਆਲਿਟੀ ਦਿਖਾ ਦੇ ਜੀ, ਐਵੇਂ ਰੰਗ ਕਾਲਾ ਜਾਮਣ ਵਰਗਾ ਪਿਆ ਸੱਜਣੋ। ਤੇ ਇਹਦਾ ਰਿਕਾਰਡ ਕੀ ਆ ਸੰਦੀਪ ਬਾਈ?
ਵੀਰੇ, 17 ਕਿਲੋ ਦੂਸਰੇ ਸੂਏ ਰਿਕਾਰਡ ਆ ਝੋਟੀ ਦਾ।
17 ਕਿਲੋ ਦਾ ਦੂਸਰੇ ਸੂਏ, ਐਤਕੀ ਤੀਜਾ ਸੂਆ ਸੂਣਾ ਇਹਨੇ।
ਤੀਜਾ ਸੂਆ ਸੂਗੀ।
ਐਤਕੀ ਉਮੀਦ ਕਿੰਨੇ ਕੁ ਦੀ ਆ ਬਾਈ ਸੰਦੀਪ?
ਵੀਰੇ ਦੁੱਧ ਤਾਂ ਮੈਂ 18 19 ਕਿਲੋ ਪਾ ਦੂ, ਪਰ ਆਪਾਂ ਜਿਵੇਂ ਮਾਲਕਾਂ ਦੇ ਕਹਿਣ ਤੇ ਜਾਂ ਉਹਨਾਂ ਡੰਗਰ ਦੇਖੇ ਨੇ, ਆਪਾਂ ਨਸਲ ਦੇਖੀ ਉਹਨਾਂ ਘਰ ਦੀ ਹੈ, ਐਂ ਰੁਪਈਏ ਲੱਗਦੇ ਨੇ ਬਾਈ।
ਅੱਛਾ ਜੀ। ਹੂੰ ਹੂੰ
ਐਂ ਕਿ ਵੀ ਆਪਾਂ ਅਗਲੇ ਨੂੰ ਰੁਪਈਏ ਢੇਰੀ ਕਰੇ ਆਉਂਦੇ ਆ, ਪਰ ਬੰਦਿਆਂ ਦਾ ਜੰਗਾਰ ਦੇਖਣਾ ਪੈਂਦਾ ਵੀ ਡੰਗਰ ਕਈਆਂ ਆਏ ਨੇ, ਉਹ ਚੀਜ਼ਾਂ ਦੇਖ ਕੇ ਡੰਗਰ ਲੈਣਾ ਪੈਂਦਾ ਹੈ।
ਹੂੰ ਕਈਆਂ ਜੀ ਨੇ, ਹਾਂ, ਕਿਹੜੇ ਹਿਸਾਬ ਨਾਲ ਬੰਦਾ ਨਸਲ ਰੱਖਦਾ, ਕਿਹੜੇ ਹਿਸਾਬ ਨਾਲ ਡੰਗਰ ਰੱਖਦਾ।
ਵੀ ਇਹ ਤੁਸੀਂ ਜਾਤ ਦੇਖੋ ਜਾਂ ਰੰਗ ਦੇਖੋ, ਬਾਲ ਬਾਲ ਇਹਦਾ ਨਾ ਸਿਉਣੇ ਵਾਲਾ ਲੱਗਿਆ ਪਿਆ,
ਹਾਂ, ਰੰਗ ਬਹੁਤ ਜਮੀ ਐਨ ਲੱਗਦਾ ਵੀਰੇ।
ਜਾਮਣ ਵਰਗੀ ਆ।
ਹਾਂ, ਜਾਮਣ ਵਰਗੀ ਕਾਲੀ ਝੋਟੀ, ਮੈਂ ਪਹਿਲਾਂ ਹੀ ਕਹਿੰਦਾ ਜਾਮਣ ਵਰਗੀ ਕਾਲੀ ਝੋਟੀ ਆ, ਦੁੱਧ ਦੇ ਹਾਂ, ਝੂਠ ਨਹੀਂ ਕਹਿ ਸਕਦਾ।
ਇਹਨੂੰ ਕਹਿ ਦੋ ਹਰਿਆਣੇ ਚੋਂ ਆਈ ਆ, ਕੋਈ ਝੂਠ ਨਹੀਂ ਕਹਿ ਸਕਦਾ, ਪਰ ਪੰਜਾਬ ਦੀਆਂ ਨੇ ਬਾਈ।
ਹਾਂ, ਜਿੰਦ ਜਾਨ ਝੋਟੀ 'ਚ ਬਹੁਤ ਆ ਸੱਜਣੋ, ਦੁੱਧ ਦੇ ਦੂਗੀ ਬਾਈ ਕਹਿੰਦਾ 18-19 ਲੀਟਰ, ਆਪਾਂ 17 ਦੀ ਓਟ ਲਵਾਂਗੇ ਬਾਈ ਕਹਿੰਦਾ।
ਹਲੇ ਦਿਨ ਨੇ ਵੀਰੇ 10 ਦਿਨ ਪੂਰੇ ਬਾਕੀ ਨੇ ਅੱਜ,
10 ਦਿਨ ਬਾਈ ਕਹਿੰਦਾ ਬਾਕੀ ਨੇ, ਐ ਨਹੀਂ ਪਤਾ ਬੱਦੇ ਲੈ ਜੇ।
29 ਦਿਨ ਪੂਰੇ ਹੋਣਗੇ ਇਹਦੇ ਵੀਰੇ। ਮੇਰੇ ਖਿਆਲ ਚ ਵੀ ਦੋ ਜ਼ਿਆਦਾ ਕਿਉਂ ਵੱਡੀ ਆ, ਜਾਨ ਵਾਲੀ ਆ।
ਹਾਂ, ਅਮਰੀਕਨ ਗਾਵਾਂ ਵਾਂਗੂ ਲੇਵਾ ਬਣਾਊਗੀ, ਤੁਰਿਆ ਵੀ ਨਹੀਂ ਜਾਣਾ ਝੋਟੀ ਤੋਂ।
ਕੋਈ ਬਾਈ ਕੱਦ ਦੇਖੇ ਤਾਂ 58 ਦਾ ਕੱਦ ਹੈ, 58 ਇੰਚ ਕੱਦ ਹੈ ਇਹਦਾ ਹੁਣ।
58 ਇੰਚ ਕੱਦ ਆ ਇਹਦਾ। ਠੀਕ ਆ ਜੀ ਵੀਰੇ, ਠੀਕ ਆ,
ਉਹ ਆਹ ਕਿਹਾ ਫੀਤਾ ਲਾ ਕੇ ਦੇਖ ਲਓ, 58 ਇੰਚ ਕੱਦ ਹੈ ਇਹਦਾ।
ਠੀਕ ਆ ਜੀ, ਠੀਕ ਆ। ਇਹਦਾ ਸੰਦੀਪ ਆਪਾਂ ਕੀ ਮੁੱਲ ਬਾੜੀ ਕਰਦੇ ਆ, ਕੀ ਪੈਸੇ ਲੈਣੇ ਨੇ ਆਪਾਂ ਨੇ ਵੀਰੇ?
ਮੁੱਲ ਤਾਂ ਵੀਰੇ ਲੋਕਾਂ ਵਾਂਗੂ ਕਰਨਾ ਤਾਂ ਦੋ ਕਰ ਦਾਂਗੇ, ਪਰ ਆਪਾਂ 1.70 ਦੀ ਦੇਣੀ ਹੈ ਇਹ
ਦੋ ਕਰ ਦਾਂਗੇ। ਠੀਕ ਆ ਜੀ ਬਾਈ। ਬਾਈ ਕਹਿੰਦਾ ਮੁੱਲ ਤਾਂ ਚਾਹੇ ਦੋ ਕਰਾ ਲਓ, ਆਪਾਂ 1.70 ਦੀ ਝੋਟੀ ਹਾਂ ਨਾ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋਊ ਵੀਰੇ, ਮਾਣ ਤਾਣ ਹੋਊ।
ਵੀਰੇ, ਮਾਨ ਤਾਨ ਹੋ ਜਾਊਗਾ। 70 ਕਿਲੋਮੀਟਰ ਦੀ ਵੀ ਪਹੁੰਚ ਕਰ ਦਾਂਗੇ ਆਪਾਂ,
ਇਹਦੀ ਵੀ ਬਾਈ ਕਹਿੰਦਾ 70 ਕਿਲੋਮੀਟਰ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ।
ਲੈ ਬਾਈ ਨੇ
ਬਾਕੀ ਛੋਟ ਕਰਾ ਲਿਓ ਆਪਦੀ, ਉਹ ਬਾਕੀ ਦੀ ਪਹੁੰਚ ਕਰਾ ਲਿਓ,
ਸੋੜ ਕਰਾ ਲਓ ਚਾਹੇ ਪਹੁੰਚ ਕਰਾ ਲਓ, ਬਾਕੀ ਨੇ ਆਫਰਾਂ ਬਾਈ ਨੇ ਦੋਏ ਦੇਤੀਆਂ ਤੁਹਾਨੂੰ ਸੱਜਣੋ, ਜਿਹੜਾ ਮਰਜ਼ੀ ਕੁਛ ਕਰਾ ਲਿਓ।
ਇੱਕ ਕੰਮ ਹੋ।
ਤੇ ਬਾਈ ਕੋਲੇ ਅੱਜ ਸੀ ਦੀ ਵੀਡੀਓ ਬਣਾਉਣੀ ਸੀ, ਚਾਰ ਵਿਕ ਗਈਆਂ ਹੁਣ ਤੇ ਦੋ ਮੱਝਾਂ ਦੀ ਵੀਡੀਓ ਬਣਾਈ ਆ ਹੁਣ। ਤੇ ਬਾਈ ਸੰਦੀਪ ਵਧੀਆ ਸਾਫ ਸੁਥਰਾ ਕੰਮ ਕਰਦਾ, ਝੋਟੀਆਂ ਬਹੁਤ ਵਧੀਆ ਹੁੰਦੀਆਂ ਨੇ ਇਹਦੇ ਲਵੇ।
ਉਹ ਮਈਆਂ ਵੀ ਵੀਡੀਓ ਸ਼ੁਰੂ ਹੀ ਗਈਆਂ ਨੇ, ਕੋਈ ਘਰੇ ਨਹੀਂ ਆਏ ਆਪਣੇ।
ਉਹ ਹਾਂ, ਜਿਹੜੀਆਂ ਸੱਜਣੋ ਪਹਿਲਾਂ ਵੀਡੀਓ ਬਣਾਈ ਤੀ ਆਪਾਂ ਨੇ, ਪਰਸੋਂ ਚੌਥੇ ਦੀ ਵੀਡੀਓ ਬਣਾਈ ਹੋਈ ਆ, ਉਹ ਇਹਦੇ ਵੀਡੀਓ ਥਰੂ ਹੀ ਵਿਕੀਆਂ ਨੇ ਮੱਝਾਂ ਬਾਈ ਦੀਆਂ, ਬਹੁਤ ਚੰਗੀਆਂ ਝੋਟੀਆਂ ਦੀਆਂ।
ਬੰਦਿਆਂ ਨੇ ਜਾਣ ਸਾਰ ਰੁਪਈਏ ਤਾਰ ਤੇ ਦੋ ਮੈਸਾਂ ਹੁਣ ਵਗ ਵੀ ਗਈਆਂ ਜੀ।
ਹਾਂਜੀ ਵੀਰੇ,
ਜਿਵੇਂ ਤਾੜੀਆਂ ਤੇ ਆਪਾਂ ਨੇ ਬੰਦਿਆਂ ਨੇ ਜਾ ਕੇ ਕਿੰਤੂ ਪਰੰਤੂ ਨਹੀਂ ਆਖਿਆ, ਜਿਵੇਂ ਆਖਿਆ ਤੀ ਆਪਾਂ ਨੇ ਉਵੇਂ ਗਈਆਂ ਨੇ, ਉਹਦੀ ਓਡੇ ਕੱਦ ਤੇ ਬੰਦਿਆਂ ਨੂੰ ਕੱਦ ਮਿਣ ਕੇ ਭੇਜਦੇ ਰਹੋ ਜੀ।
ਹਾਂਜੀ, ਹਾਂ, ਉਵੇਂ ਹੀ ਗਈਆਂ, ਓਡੇ ਓਡੀ ਕੱਦ ਦੀ। ਹਾਂ, ਬਾਈ ਸੰਦੀਪ ਸੱਚ ਬੋਲਦਾ, ਜਿਹੜੀ ਗੱਲ ਕਹਿਤੀ ਉਹਦੇ ਵੀਡੀਓ ਤੇ ਉਵੇਂ ਹੀ ਹੋਊ, ਐ ਨਹੀਂ ਹੈਗਾ ਵੀ ਅਗਲੇ ਦੇ ਘਰੇ ਜਾ ਕੇ ਕੋਈ ਗੱਲ ਹੋਰ ਨਿਕਲ ਗਈ। ਕੱਦ ਜਿਵੇਂ 55 ਕਹਿੰਦਾ, 56 ਕਹਿੰਦਾ, ਉਹੀ ਨਿਕਲੂ, ਐ ਨਹੀਂ ਹੈਗਾ ਵੀ 52 50 ਹੀ ਰਹਿ ਗਿਆ, 48 ਰਹਿ ਗਿਆ, ਉਹ ਗੱਲ ਨਹੀਂ ਹੈਗੀ ਬਾਈ ਦੀ, ਸੱਚਾ ਸੁੱਚਾ ਕੰਮ ਕਰਦਾ।
ਆਪਾਂ ਹੁਣ ਕੱਦ ਵੀ ਮਿਣ ਕੇ ਦੱਸ ਸਕਦੇ ਹਾਂ ਮੈਸਾਂ ਦੇ।
ਹਾਂ ਠੀਕ ਆ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ ਵੀਰੇ।
98760 ਜੀ 07131।
ਹਾਂਜੀ। ਤੇ ਪਿੰਡ ਬਾਈ ਦਾ ਘਰਾਚੋਂ ਆ, ਜ਼ਿਲ੍ਹਾ ਸੰਗਰੂਰ ਆ। ਬਾਈ ਨਾਲ ਬਾਕੀ ਜਿਹੜੇ ਨੇ ਝੋਟੀਆਂ ਲੈਣੀਆਂ ਨੇ ਸੰਪਰਕ ਕਰ ਲਏ ਬਾਈ ਨਾਲ। ਤੇ ਜੇ ਵੀਡੀਓ ਸੱਜਣੋ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਬਣਾਉਣ ਲਈ ਸੰਪਰਕ ਕਰਿਓ। ਧੰਨਵਾਦ ਜੀ।